ਰਾਤ ਮੈਨੂੰ ਤਕਰੀਬਨ ਪੌਣੇ ਬਾਰਾਂ ਵਜੇ ਫੋਨ ਆਇਆ ਮਲੇਸ਼ੀਆ ਦੇ ਨੰਬਰ ਤੋਂ।
ਹੂੰ
ਉਹ ਕਹਿੰਦੇ ਵੀ ਟੂਰਨਾਮੈਂਟ ਬੰਦ ਕਰ ਦੇ, ਨਹੀਂ ਤੇਰੇ ਗੋਲੀਆਂ ਮਾਰਾਂਗੇ, ਤੇਰਾ ਪਰਿਵਾਰ ਖਤਮ ਕਰ ਦਾਂਗੇ।
ਹੂੰ ਹੂੰ
ਓਕੇ ਓਕੇ ਨਹੀਂ ਹੈਗਾ, ਤੈਨੂੰ ਟਾਈਮ ਦਿੱਤਾ ਦੋ ਦਿਨਾਂ ਦਾ, ਬਾਅਦ ਚੋਂ ਕਹੇਗਾ ਵੀ ਚਾਹੇ ਮੇਰਾ ਬਾਪੂ ਚੱਕਦਾ, ਚਾਹੇ ਕੋਈ ਵੀ ਚੱਕਦਾ।
ਟੂਰਨਾਮੈਂਟ ਬੰਦ ਕਰਤੀ।
ਹਾਂ ਬਸ ਥਾਣੇ ਠੂਣੇ ਦੀ ਕੋਈ ਪਰਵਾਹ ਨਹੀਂ, ਚਾਹੇ ਕੋਈ ਵੀ ਜਿਹਦੀ ਵੀ ਸਰਕਾਰ ਆ, ਸਾਨੂੰ ਕੋਈ ਚੱਕਰ ਨਹੀਂ ਹੈਗਾ।
ਉਹ ਕਹਿੰਦਾ ਜੀ ਮੈਂ ਪੰਦਰਾਂ ਸਾਲ ਤੋਂ ਕਰਾਉਂਦਾ ਆ ਰਿਹਾ ਇਹ ਟੂਰਨਾਮੈਂਟ, ਹੁਣ ਵੀ ਮੈਂ ਉਹ ਕਰਾਉਂਗਾ, ਮੇਰਾ ਕਲੱਬ ਰਜਿਸਟਰ ਆ।
ਉਹ ਇੱਕ ਪਾਸੇ ਉਹ ਆਪਣਾ ਟੂਰਨਾਮੈਂਟ ਕਰਵਾਉਣਾ ਚਾਹੁੰਦਾ, ਇੱਕ ਪਾਸੇ ਇਹ ਟੂਰਨਾਮੈਂਟ ਆ, ਪੰਚਾਇਤ ਨਗਰੇ ਦੇ ਨਾਲ ਆ ਸਾਰਾ।
ਪਿੰਡ ਟੂਰਨਾਮੈਂਟ ਤਾਂ ਆਪਣੇ ਇੱਕੋ ਹੁੰਦਾ ਜੀ, ਉਹ ਟੂਰਨਾਮੈਂਟ ਗ੍ਰਾਮ ਪੰਚਾਇਤ ਤੇ ਕਰਵਾਉਂਦੀ ਹੈ। ਇਹ ਜਿਹੜਾ ਦੂਜਾ ਟੂਰਨਾਮੈਂਟ ਹੈ, ਨਾ ਤਾਂ ਇਹ ਮੈਂਬਰ ਹੈ, ਉਹਨੇ ਆ ਕੇ ਹੁਣ ਧੱਕੇਸ਼ਾਹੀ ਦਿਖਾਉਂਦਾ ਹੈ ਵੀ ਗਰਾਊਂਡ ਬਾਤਾ ਜੀ। ਹਾਂ, ਪੰਚਾਇਤ ਦੀ ਜ਼ਮੀਨ ਹੈ, ਪੰਚਾਇਤ ਦੀ ਜ਼ਮੀਨ ਤੇ ਕਬਜ਼ਾ ਕਰ ਰਹੇ ਨੇ।
ਹੂੰ
ਪੰਚਾਇਤ ਤੋਂ ਐਨ ਓ ਸੀ ਲੈ ਲਵੇ, ਜੇ ਪੰਚਾਇਤ ਨੂੰ ਕੋਈ ਇਤਰਾਜ਼ ਨਹੀਂ ਹੈਗਾ ਕਰਵਾ ਲਵੇ, ਨਹੀਂ ਆਪਣੇ ਖੇਤ 'ਚ ਕਰਵਾ ਲਵੇ।
ਜਿਹੜੇ ਚਾਰ ਬੰਦੇ ਦੇ ਨਾਲ ਫਿਰਦੇ ਨੇ, ਮੋਤਬਰ ਬੰਦੇ ਨੇ, ਸਿਆਣੇ ਬੰਦੇ ਨੇ, ਉਹ ਸਾਡੇ ਪਿੰਡ ਦਾ ਮਾਹੌਲ ਖਰਾਬ ਕਰ ਰਹੇ ਨੇ। ਰੋਕਣਾ ਤਾਂ ਉਹਨਾਂ ਨੇ ਕੀ ਸੀ ਸਮਾਂ, ਨਾਲ ਇਹ ਪਾਵਰ 'ਚ ਨੇ ਉਹ ਅੱਜ ਦੇ ਟਾਈਮ 'ਚ, ਉਹਨੂੰ ਹੋਰ ਸ਼ਹਿਆਂ ਦੇ ਰਹੇ ਨੇ।
ਭਾਦਸੋਂ ਦੇ ਪਿੰਡ ਰੈਮਨ ਮਾਜਰੀ ਵਿੱਚ ਬੜੇ ਲੰਮੇ ਟਾਈਮ ਤੋਂ ਗੂਗਾ ਮਾੜੀ ਮੇਲਾ ਏ ਜਿਹੜਾ ਉਹ ਭਰਾਇਆ ਜਾਂਦਾ ਏ। ਸੋ ਇਸ ਵਾਰ ਵੀ ਮੇਲਾ ਏ ਜਿਹੜਾ ਸੋਲਾਂ ਸਤਾਰਾਂ ਤਰੀਕ ਦਾ ਆ ਰਿਹਾ ਏ, ਕਬੱਡੀ ਟੂਰਨਾਮੈਂਟ ਹੁੰਦਾ ਏ, ਜਿਸ ਨੂੰ ਪੰਦਰਾਂ, ਸੋਲਾਂ, ਸਤਾਰਾਂ ਤਰੀਕ ਅਤੇ ਇੱਕ ਟੂਰਨਾਮੈਂਟ ਹੋਰ ਹੋ ਰਿਹਾ ਏ, ਉਹ ਤਰੀਕ ਹੈ ਚੌਦਾਂ, ਪੰਦਰਾਂ, ਸੋਲਾਂ ਤਰੀਕ। ਦੋ ਟੂਰਨਾਮੈਂਟਾਂ ਦਾ ਐਲਾਨ ਹੋਇਆ ਵਾ। ਇਹ ਟੂਰਨਾਮੈਂਟਾਂ ਦੀਆਂ ਤਿਆਰੀਆਂ ਨੇ ਜਿਹੜੇ ਵੱਖ-ਵੱਖ ਪ੍ਰਬੰਧਕ ਕਰ ਰਹੇ ਨੇ। ਮੌਜੂਦਾ ਪੰਚਾਇਤ ਦੇ ਜਿਹੜੇ ਮੈਂਬਰ ਨੇ ਜਾਂ ਕਲੱਬ ਮੈਂਬਰ ਨੇ ਉਹ ਇੱਥੇ ਪਹੁੰਚੇ ਨੇ। ਇਹਨਾਂ ਨੂੰ ਧਮਕੀਆਂ ਆਉਣੀਆਂ ਸਟਾਰਟ ਹੋ ਗਈਆਂ ਨੇ, ਕਾਲ ਆਉਂਦੀ ਆ, ਕੋਈ ਟੂਰਨਾਮੈਂਟ ਕਰਾ ਰਹੇ ਨੇ ਇਹ, ਇਹਨਾਂ ਕੋਲ ਕਾਲ ਆਉਂਦੀ ਆ, ਇਹਨਾਂ ਨੂੰ ਧਮਕੀ ਦਿੱਤੀ ਜਾਂਦੀ ਆ। ਕੀ ਧਮਕੀ ਦਿੱਤੀ ਜਾਂਦੀ ਆ, ਗੱਲ ਕਰਦੇ ਆ। ਜਸਪ੍ਰੀਤ ਜੀ ਨੇ ਸਾਡੇ ਨਾਲ। ਹਾਂਜੀ ਜਸਪ੍ਰੀਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ,
ਕੀ ਗੱਲ ਹੋ ਗਈ ਜੀ, ਟੂਰਨਾਮੈਂਟ ਐਤਕੀ ਪਿੰਡ ਦੋ ਹੋ ਰਹੇ ਨੇ?
ਨਹੀਂ, ਪਿੰਡ ਟੂਰਨਾਮੈਂਟ ਤਾਂ ਆਪਣੇ ਇੱਕੋ ਹੁੰਦਾ ਜੀ, ਉਹ ਟੂਰਨਾਮੈਂਟ ਗ੍ਰਾਮ ਪੰਚਾਇਤ ਤੇ ਕਰਵਾਉਂਦੀ ਹੈ, ਜਿਹਦੇ ਨਾਲ ਸਰਪੰਚ ਸਹਿਮਤ ਹੁੰਦਾ ਉਹੀ ਟੂਰਨਾਮੈਂਟ ਕਰਵਾਉਂਦੀ ਹੈ।
ਹੂੰ ਹੂੰ
ਇਹ ਜਿਹੜਾ ਦੂਜਾ ਟੂਰਨਾਮੈਂਟ ਹੈ, ਨਾ ਤਾਂ ਇਹ ਮੈਂਬਰ ਹੈ, ਨਾ ਇਹ ਕੋਈ ਲਾ ਲਓ ਵੀ ਸਰਪੰਚ ਹੈ, ਇਹਦਾ ਪਿੰਡ ਦਾ ਆਮ ਵੋਟਰ ਹੈ।
ਹੂੰ ਹੂੰ
ਉਹਨੇ ਆ ਕੇ ਹੁਣ ਧੱਕੇਸ਼ਾਹੀ ਦਿਖਾਉਂਦਾ ਹੈ ਵੀ ਗਰਾਊਂਡ ਬਾਤਾ ਜੀ।
ਅੱਛਾ।
ਹਾਂ, ਪੰਚਾਇਤ ਦੀ ਜ਼ਮੀਨ ਹੈ, ਪੰਚਾਇਤ ਦੀ ਜ਼ਮੀਨ ਤੇ ਕਬਜ਼ਾ ਕਰ ਰਹੇ ਨੇ ਵੀ ਸਾਡੇ ਮੁਤਾਬਕ ਚੱਲੂਗਾ ਇਹ ਸਿਸਟਮ, ਵੀ ਪੰਚਾਇਤ ਦਾ ਕੋਈ ਰੋਲ ਹੀ ਨਹੀਂ ਹੈਗਾ ਇਹਦੇ 'ਚ।
ਹੂੰ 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 ਉਹ ਕਹਿੰਦਾ ਜੀ ਮੈਂ ਪੰਦਰਾਂ ਸਾਲ ਤੋਂ ਕਰਾਉਂਦਾ ਆ ਰਿਹਾ ਇਹ ਟੂਰਨਾਮੈਂਟ, ਹੁਣ ਵੀ ਮੈਂ ਉਹ ਕਰਾਉਂਗਾ, ਮੇਰਾ ਕਲੱਬ ਰਜਿਸਟਰ ਆ।
ਨਹੀਂ, ਪੰਦਰਾਂ ਸਾਲ ਤੋਂ ਕਰਵਾਉਂਦਾ ਠੀਕ ਆ, ਪਰ ਹੁਣ ਜਦੋਂ ਉਹਦੇ ਨਾਲ ਪੰਚਾਇਤ ਦੀ ਉਹ ਸਹਿਮਤੀ ਨਹੀਂ ਹੈਗੀ, ਪੰਚਾਇਤ ਤੋਂ ਐਨ ਓ ਸੀ ਲੈ ਲਵੇ, ਜੇ ਪੰਚਾਇਤ ਨੂੰ ਕੋਈ ਇਤਰਾਜ਼ ਨਹੀਂ ਹੈਗਾ ਕਰਵਾ ਲਵੇ, ਨਹੀਂ ਆਪਣੇ ਖੇਤ 'ਚ ਕਰਵਾ ਲਵੇ।
ਹੂੰ ਪੰਦਰਾਂ ਸਾਲ ਤੋਂ ਪੰਚਾਇਤ ਉਹਦੇ ਨਾਲ ਸਹਿਮਤ ਸੀ ਜਿਹੜਾ ਪੰਦਰਾਂ ਸਾਲ ਤੋਂ, ਜਾਂ ਉਹਦੀ ਪੰਚਾਇਤ ਸੀ?
ਕੋਈ ਪੰਦਰਾਂ ਸਾਲ ਤੋਂ ਨਹੀਂ ਕਰਵਾਉਂਦਾ।
ਹੂੰ
ਪਹਿਲਾਂ ਕਾਂਗਰਸ ਦੇ ਵਿੱਚ ਸੀ ਸਾਧੂ ਉਹਨਾਂ ਦੇ ਟਾਈਮ, ਫਿਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਹੁਣ ਆਮ ਆਦਮੀ ਪਾਰਟੀ 'ਚ ਹੋ ਗਿਆ।
ਹੂੰ ਹੂੰ
ਕੋਈ ਪੰਦਰਾਂ ਸਾਲ ਤੋਂ ਨਹੀਂ ਕਰਵਾਉਂਦਾ, ਕੋਈ ਕੁਝ ਨਹੀਂ ਕਰਵਾ ਰਿਹਾ। ਇਹ ਬਸ ਇੱਕ ਫੋਕੇ ਦਾਅਵੇਦਾਰੀਆਂ ਨੇ ਬਾਈ ਜੀ।
ਹੂੰ ਹੁਣ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਧਮਕੀਆਂ ਆ ਰਹੀਆਂ ਨੇ, ਉਹ ਕੀ ਕਾਰਨ ਆ?
ਬਿਲਕੁਲ, ਧਮਕੀਆਂ ਤਾਂ ਦੇਖੋ, ਰਾਤ ਮੈਨੂੰ ਤਕਰੀਬਨ ਪੌਣੇ ਬਾਰਾਂ ਵਜੇ ਫੋਨ ਆਇਆ ਮਲੇਸ਼ੀਆ ਦੇ ਨੰਬਰ ਤੋਂ।
ਹੂੰ
ਉਹ ਕਹਿੰਦੇ ਵੀ ਟੂਰਨਾਮੈਂਟ ਬੰਦ ਕਰ ਦੇ, ਨਹੀਂ ਤੇਰੇ ਗੋਲੀਆਂ ਮਾਰਾਂਗੇ, ਤੇਰਾ ਪਰਿਵਾਰ ਖਤਮ ਕਰ ਦਾਂਗੇ।
ਹੂੰ ਹੂੰ ਹੂੰ
ਵੀ ਉਹ ਕਾਰਨ ਤਾਂ ਹੁਣ ਸਿੱਧਾ ਸਪਸ਼ਟ ਹੋ ਰਿਹਾ ਜੀ, ਜਦੋਂ ਟੂਰਨਾਮੈਂਟ ਦੀ ਡੇਟ ਅਸੀਂ ਅਨਾਉਂਸ ਕਰਤੀ, ਟੂਰਨਾਮੈਂਟ ਦੀ ਡੇਟ ਅਸੀਂ ਅਨਾਉਂਸ ਕਰਤੀ ਵੀ ਅਸੀਂ ਪੰਦਰਾਂ, ਸੋਲਾਂ, ਸਤਾਰਾਂ ਨੂੰ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਕਰਵਾਉਣਾ।
ਹੂੰ ਹੂੰ
ਹੁਣ ਇਹ ਧਮਕੀਆਂ ਵਾਲੀ ਸਿੱਧੀ ਗੱਲ ਦੇਖ ਲਓ ਤੁਸੀਂ ਕਿੱਧਰ ਨੂੰ ਜਾਂਦੀ ਹੈ।
ਹੂੰ ਕਿਸੇ ਬੰਦੇ ਦਾ ਨਾਮ ਲੱਤਾ ਧਮਕੀ ਦੇਣ ਵਾਲੇ ਨੇ?
ਜਦੋਂ ਨਹੀਂ, ਨਾਮ ਕਿਸੇ ਦਾ ਨਹੀਂ ਲਿਆ। ਉਹ ਕਹਿੰਦਾ ਵੀ ਜੇ ਟੂਰਨਾਮੈਂਟ ਦੋ ਦਿਨ ਦੇ ਵਿੱਚ ਬੰਦ ਨਾ ਕਰਿਆ ਤਾਂ ਗੋਲੀਆਂ ਮਾਰ ਦਾਂਗੇ, ਤੇਰਾ ਪਰਿਵਾਰ ਖਤਮ ਕਰ ਦਾਂਗੇ।
ਹੂੰ ਬਈ ਟੂਰਨਾਮੈਂਟ ਨਾਲ ਐਡਾ ਕੀ ਉਹ ਆ? ਸਰਕਾਰ ਕਹਿੰਦੀ ਆ ਕਿ ਖੇਡਾਂ ਨਾਲ ਤਾਂ ਅਮ, ਸਾਡਾ ਦੇਸ਼ ਪ੍ਰਫੁੱਲਤ ਹੋ ਰਿਹਾ ਹੈ, ਬੱਚੇ ਨਸ਼ਿਆਂ ਤੋਂ ਦੂਰ ਰਹਿੰਦੇ ਨੇ, ਦੋ ਟੂਰਨਾਮੈਂਟ ਕਰਾ ਦੇਣਾ।
ਨਹੀਂ, ਟੂਰਨਾਮੈਂਟ ਜਿਹੜੀ ਪੰਚਾਇਤ ਦੀ ਜਗ੍ਹਾ ਉੱਥੇ ਤਾਂ ਪੰਚਾਇਤ ਹੀ ਕਰਵਾਊਗੀ ਜੀ।
ਹੂੰ
ਆਪਣੇ ਖੇਤ 'ਚ ਕਰਵਾ ਲਵੇ, ਮਨਜ਼ੂਰੀ ਲੈ ਲਵੇ, ਸਾਨੂੰ ਕੋਈ ਦਿੱਕਤ ਹੀ ਨਹੀਂ ਹੈਗੀ, ਜਿੱਥੇ ਮਰਜ਼ੀ ਕਰਵਾਵੇ।
ਹੂੰ
ਪੰਚਾਇਤ ਦੀ ਜ਼ਮੀਨ ਦੇ ਵਿੱਚ ਟੂਰਨਾਮੈਂਟ ਪੰਚਾਇਤ ਹੀ ਕਰਵਾਊ। ਸਾਡੇ ਕੋਲ ਸਾਰਾ ਕੁਝ ਹੈ, ਐਨ ਓ ਸੀਆਂ ਲੈ ਲਈਆਂ ਅਸੀਂ ਨੇ
ਹੂੰ
ਕੋਰਟ ਤੋਂ, ਮਾਨਯੋਗ ਕੋਰਟ ਤੋਂ ਸਾਨੂੰ ਸਟੇ ਮਿਲ ਗਈ ਪੰਚਾਇਤ ਦੇ ਹੱਕ ਦੇ ਵਿੱਚ।
ਹੂੰ
ਜਿਹੜਾ ਵੀ ਅਧਿਕਾਰੀ ਕੋਈ ਕੁਤਾਹੀ ਵਰਤੂਗਾ, ਉਹਦੇ ਵਿਰੁੱਧ ਕਾਰਵਾਈ ਹੋਊਗੀ।
ਜੀ ਜੀ ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇਸ ਕਾਰਵਾਈ ਨੂੰ, ਧਮਕੀਆਂ ਵਾਲੀ ਨੂੰ?
ਧਮਕੀ ਨੂੰ ਬਈ ਹੁਣ ਅਸੀਂ ਤਾਂ ਇਹੀ ਕਹਿ ਰਹੇ ਹਾਂ, ਸਿੱਧੇ ਲਫ਼ਜ਼ਾਂ 'ਚ ਇਹੀ ਕਹਿ ਰਹੇ ਹਾਂ ਅਸੀਂ ਤਾਂ ਵੀ ਹੁਣ ਇਹ ਮੁੰਡਾ ਕਲੱਬ ਦਾ ਪ੍ਰਧਾਨ ਆ, ਪੰਚਾਇਤ ਸਾਰਾ ਨਗਰ ਇਹਨਾਂ ਦੇ ਨਾਲ ਆ।
ਹੂੰ ਹੂੰ
ਹੁਣ ਇਹਨੂੰ ਉਹ ਇੱਕ ਪਾਸੇ ਉਹ ਆਪਣਾ ਟੂਰਨਾਮੈਂਟ ਕਰਵਾਉਣਾ ਚਾਹੁੰਦਾ, ਇੱਕ ਪਾਸੇ ਇਹ ਟੂਰਨਾਮੈਂਟ ਆ, ਪੰਚਾਇਤ ਨਗਰ ਇਹਦੇ ਨਾਲ ਆ ਸਾਰਾ।
ਹੂੰ ਹੂੰ
ਹੁਣ ਇਹ ਤਾਂ ਅਸੀਂ ਤਾਂ ਉਦੋਂ ਹੀ ਕਹਿ ਸਕਦੇ ਹਾਂ ਵੀ ਉਹੀ ਇਹਨੂੰ ਡਰਾਉਣ ਦਾ ਮਾਰਾ ਕਹਿ ਰਿਹਾ ਵੀ ਜਾਂ ਤਾਂ ਟੂਰਨਾਮੈਂਟ ਬੰਦ ਕਰਾ ਦੇ, ਵੀ ਨਹੀਂ ਵੀ ਮੈਂ ਤੇਰੇ ਪਰਿਵਾਰ ਨੂੰ, ਕੱਲ੍ਹ ਨੂੰ ਅਸੀਂ ਵੀ ਤਿੰਨ ਚਾਰ ਜਣੇ ਹੈਗੇ ਆ, ਸਾਡੀ ਵੀ ਜਾਨ ਨੂੰ ਹੋ ਸਕਦਾ, ਉਹਦਾ ਕੀ ਪਤਾ ਵੀ ਕਿਹਦੇ ਨਾਲ ਕੋਈ ਨੁਕਸਾਨ ਕਰਾ ਦੇਵੇ ਕਿਸੇ ਵੀ ਟਾਈਮ।
ਹੂੰ ਹੂੰ ਹੂੰ
ਅੱਜ ਪ੍ਰਧਾਨ ਨੂੰ ਕਹਿ ਰਿਹਾ, ਕੱਲ੍ਹ ਨੂੰ ਮੈਂ ਮੌਜੂਦਾ ਸਰਪੰਚ ਆ ਰੈਮਲ ਮਾਜਰੀ ਪਿੰਡ ਤੋਂ, ਕੱਲ੍ਹ ਨੂੰ ਮੈਨੂੰ ਵੀ ਕਰਾ ਸਕਦਾ ਵੀ ਸਰਪੰਚ ਹੀ ਲਿਖ ਕੇ ਦੇ ਦੇ ਦੂਸਰੇ ਬੰਦੇ ਨੂੰ।
ਨਹੀਂ, ਤੁਸੀਂ ਕਿੱਦਾਂ ਦਾਅਵੇ ਨਾਲ ਕਹਿ ਸਕਦੇ ਹੋ ਕਿ ਉਹਨੇ ਕਰਵਾਇਆ ਇਹ?
ਬਾਈ ਜੀ ਦੇਖੋ, ਸਾਨੂੰ ਟੂਰਨਾਮੈਂਟ ਰੋਕਣ ਨੂੰ ਹੋਰ ਕੋਈ ਬੰਦੇ ਨੇ ਕਿਸੇ ਨੇ ਅੱਜ ਤੱਕ ਇੰਟਰਫੇਰੈਂਸ ਨਹੀਂ ਕਰੀ।
ਹੂੰ
ਹੁਣ ਤੱਕ ਜਿੰਨੀਆਂ ਵੀ ਪੰਚਾਇਤਾਂ ਬਣੀਆਂ ਨੇ ਸਾਡੇ ਪਿੰਡ 'ਚ, ਪੰਚਾਇਤ ਇਹ ਟੂਰਨਾਮੈਂਟ ਕਰਾਉਂਦੀ ਆ ਰਹੀ ਆ।
ਹੂੰ ਹੂੰ
ਪੰਜ ਸਾਲ ਇਹਦੀ ਮਿਸਿਜ ਸਰਪੰਚ ਸੀਗੀ, ਇਹ ਕਰਾਉਂਦਾ ਰਿਹਾ ਜੀ, ਠੀਕ ਹੈ।
ਹੂੰ
ਹੁਣ ਇਹ ਤੋਂ ਪਹਿਲਾਂ ਹੋਰ ਸਰਪੰਚ ਸੀਗੇ, ਉਦੋਂ ਉਹ ਸਰਪੰਚ ਸੀਗੇ, ਉਹ ਕਰਾਉਂਦੇ ਰਹੇ ਨੇ।
ਹੂੰ
ਹੁਣ ਅਸੀਂ ਮੌਜੂਦਾ ਗ੍ਰਾਮ ਸਰਪੰਚ ਮੈਂ ਆ ਜੀ, ਪੰਚਾਇਤ ਮੇਰੀ ਸਾਰੀ ਪੂਰੀ ਆ, ਮੇਰੇ ਨਾਲ ਆ ਸਾਰਾ, ਚਲੋ ਨਗਰ ਦਾ ਵੀ ਸਹਿਯੋਗ ਪੂਰਾ।
ਹੂੰ
ਹੁਣ ਇਹ ਤਾਂ ਉਹਨੂੰ ਖੁਦ ਨੂੰ ਵੀ ਪਤਾ, ਇੱਕ ਬਸ ਧੱਕੇ ਨਾਲ ਵੀ ਨਾ ਖੇਡਾਂ ਨਾ ਖੇਡਣ ਦਾ ਮਾ ਉਹ ਕੰਮ ਕਰ ਰਿਹਾ।
ਹੂੰ ਹੂੰ।
ਕੋਈ ਧਮਕੀਆਂ ਸੰਬੰਧੀ ਦਰਖਾਸਤ ਵਗੈਰਾ ਦਿੱਤੀ ਆ, ਪੁਲਿਸ ਪ੍ਰਸ਼ਾਸਨ ਕੋਲ ਪਹੁੰਚੇ ਹੋ?
ਹਾਂਜੀ, ਅਸੀਂ ਐਸਐਚਓ ਸਾਹਿਬ ਭਾਦਸੋਂ ਥਾਣਾ ਜੀ ਨੂੰ ਉਹਨਾਂ ਨੂੰ ਇਤਲਾਹ ਦੇ ਚੁੱਕੇ ਹਾਂ, ਦਰਖਾਸਤ ਵੀ ਲਿਖਾ ਸੀ ਸੀਗੀ।
ਹੂੰ
ਉਹ ਕਹਿੰਦੇ ਵੀ ਕੋਈ ਨਹੀਂ, ਵੀ ਉਹ ਥੋੜ੍ਹਾ ਜਿਹਾ ਕਿਸੇ ਮਸਲੇ 'ਚ ਬਿਜੀ ਨੇ, ਵੀ ਆ ਕੇ ਮੈਂ ਮਿਲਦਾ ਵੀ ਹਾਂ, ਬਾਕੀ ਮੈਂ ਜਿਹੜੀ ਵੀ ਕੋਈ ਕਾਰਵਾਈ ਹੋਊਗੀ ਵੀ ਉਹ ਅਸੀਂ ਕਰਦੇ ਹਾਂ।
ਹੂੰ ਜੀ। ਸੋ ਬਾਬਾ ਜੀ ਨੇ, ਹਾਂਜੀ ਬਾਬਾ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਟੂਰਨਾਮੈਂਟ ਨੂੰ ਲੈ ਕੇ? ਕਹਿੰਦੇ ਜੀ ਧਮਕੀਆਂ ਆ ਰਹੀਆਂ ਨੇ ਜਸਪ੍ਰੀਤ ਨੂੰ, ਪ੍ਰਧਾਨ ਨੂੰ।
ਮਾੜੀ ਗੱਲ ਹੈ ਜੀ, ਧਮਕੀਆਂ ਤਾਂ ਦੇਣੀਆਂ ਨਹੀਂ ਚਾਹੀਦੀਆਂ।
ਹੂੰ
ਬਾਕੀ ਗੱਲ ਹੈ ਉਹ ਤਾਂ ਪੰਚਾਇਤ ਦੇ ਅੰਡਰ ਹੈ ਜੀ।
ਹੂੰ
ਪੰਚਾਇਤ ਜਿਹਨੂੰ ਸਹਿਮਤੀ ਦਿੰਦੀ ਹੈ, ਉਹ ਟੂਰਨਾਮੈਂਟ ਹਰ ਸਾਲ ਕਰਾਉਂਦਾ।
ਹੂੰ
ਤੋ ਹੁਣ ਵੀ ਪੰਚਾਇਤ ਜਿੱਥੇ ਜਿਹਨੂੰ ਅ, ਦਊਗੀ ਸਹਿਮਤੀ, ਜਿਹਨੂੰ ਪਰ- ਆਪਣਾ ਉਹ ਮਤਲਬ ਪ੍ਰਵਾਨਗੀ ਦਊਗੀ, ਉਹ ਕਰਾ ਲੈਣਗੇ।
ਹੂੰ
ਲੜਾਈ ਵਾਲੀ ਤਾਂ ਇਹ 'ਚ ਕੋਈ ਗੱਲ ਹੀ ਨਹੀਂ।
ਉਹ ਕਹਿੰਦਾ ਜੀ ਪੰਦਰਾਂ ਸਾਲ ਤੋਂ ਮੈਂ ਕਰਵਾ ਰਿਹਾ।
ਚਲੋ ਵਧੀਆ ਗੱਲ ਆ, ਕਰਾਉਂਦਾ ਰਿਹਾ, ਧੰਨਵਾਦ ਆ।
ਹੂੰ
ਪਰ ਹੁਣ ਜਦੋਂ ਆਪਣਾ ਪੰਚਾਇਤ ਤੇ ਬਦਲ ਗਈ ਜੀ, ਹੁਣ ਪੰਚਾਇਤ ਦੀ ਜਗ੍ਹਾ 'ਚ ਨਹੀਂ ਜੀ ਆਪਾਂ ਕਰਾ ਸਕਦੇ।
ਹੂੰ
ਹਾਂ, ਇਹ ਮਾੜੀ ਗੱਲ ਹੈ। ਬਾਕੀ ਧਮਕੀਆਂ ਵੀ ਮਾੜੀ ਗੱਲ ਹੈ। ਹਾਂ, ਟੂਰਨਾਮੈਂਟ ਕਰਾਉਣਾ ਨਾ ਕਰਾਉਣਾ, ਭਗਵੰਤ ਮਾਨ ਸਾਹਿਬ ਤਾਂ ਕਹਿ ਰਹੇ ਨੇ ਵੀ ਖੇਡਾਂ ਕਰਾਓ, ਵੀ ਹਰ ਇੱਕ ਪਿੰਡ 'ਚ ਟੂਰਨਾਮੈਂਟ ਖਿਡਾਰੀ ਹੋਣੇ ਚਾਹੀਦੇ ਨੇ।
ਹੂੰ ਹੂੰ ਹੂੰ
ਚਲੋ ਹੋ ਹੋ ਵੀ ਰਹੇ ਨੇ। ਜੇ ਕਰਾਉਣਾ ਵੀ ਆ, ਚਲੋ ਇੱਕ ਅੱਧਾ ਦਿਨ ਤਰੀਕਾਂ ਨੂੰ ਬਦਲ ਕੇ ਕਰਾ ਵੀ ਸਕਦੇ ਨੇ।
ਹੂੰ
ਅਸੀਂ ਕਿਹੜਾ ਕੋਈ ਉਹਨਾਂ ਨੂੰ ਕਹਿੰਦੇ ਆ ਵੀ ਹੁਣ ਨਹੀਂ ਕਰਾ ਸਕਦੇ। ਕਰਾ ਸਕਦੇ ਨੇ, ਡੇਟ ਆਪਣਾ ਬਦਲ ਕੇ ਕਰਾ ਲੈਣ।
ਹੂੰ
ਪਰ ਹੁਣ ਇਹ ਪੰਚਾਇਤ ਦੀ ਜਗ੍ਹਾ 'ਚ ਤਾਂ ਇਹ ਸਰਪੰਚ ਸਾਹਿਬ ਜ਼ਿੰਮੇਵਾਰ ਨੇ। ਇਹਨਾਂ ਤੋਂ ਮਨਜ਼ੂਰੀ ਲਿੱਤੀ ਆ ਜਾਂ ਨਹੀਂ, ਉਹ ਇਹਨਾਂ ਹੀ ਦੱਸਣਗੇ ਜੀ।
ਹੂੰ ਕਿੱਦਾਂ ਜੀ ਸਾਰਾ ਤੁਹਾਨੂੰ ਮਨਜ਼ੂਰੀਆਂ ਮਿਲ ਚੁੱਕੀਆਂ ਨੇ, ਕਿੱਦਾਂ ਇਹ ਸਾਰਾ ਸਿਸਟਮ?
ਹਾਂਜੀ, ਸਾਰਾ ਕੁਝ ਸਾਨੂੰ ਮਨਜ਼ੂਰੀਆਂ ਵਗੈਰਾ ਮਿਲ ਚੁੱਕੀਆਂ ਨੇ। ਮਾਣਯੋਗ ਕੋਰਟ ਵੱਲੋਂ ਸਾਨੂੰ ਸਟੇ ਮਿਲ ਚੁੱਕੀ ਆ ਪੰਚਾਇਤ ਦੀ ਜ਼ਮੀਨ ਤੇ।
ਹੂੰ
ਗ੍ਰਾਮ ਪੰਚਾਇਤ ਨੂੰ ਉਹਨਾਂ ਨੇ ਅਲਾਉ ਵੀ ਕਰਤਾ ਵੀ ਪੰਦਰਾਂ, ਸੋਲਾਂ, ਸਤਾਰਾਂ ਦਾ ਜਿਹੜਾ ਇਹਨਾਂ ਦਾ ਪ੍ਰੋਗਰਾਮ ਆ, ਫੰਕਸ਼ਨ ਆ, ਵੀ ਗ੍ਰਾਮ ਪੰਚਾਇਤ ਕਰਾ ਸਕਦੀ ਆ, ਆਪਣੀ ਜਗ੍ਹਾ 'ਚ ਕਰਾ ਰਹੀ ਆ।
ਹੂੰ
ਅਸੀਂ ਕਿਸੇ ਦੇ ਪੈਦਾਇਸ਼ੀ ਜਾਂ ਬਾਪ ਦਾਦੇ ਵਾਲੀ ਤਾਂ ਹੈ ਨਹੀਂ ਉਹ ਵੀ ਅਸੀਂ ਉਹਨਾਂ ਦੀ ਜਗ੍ਹਾ 'ਚ ਕਰਾ ਰਹੇ ਹਾਂ, ਸਾਨੂੰ ਰੋਕਣਗੇ।
ਹੂੰ ਹੂੰ ਹੂੰ
ਠੀਕ ਆ, ਇਹ ਤਾਂ ਇਹ ਮੈਂ ਇੱਕ ਹੋਰ ਵੀ ਤੁਹਾਡੇ ਜਰੀਏ ਕਹਿਣਾ ਚਾਹੁੰਦਾ ਵੀ ਜਿਹੜੇ ਚਾਰ ਬੰਦੇ ਦੇ ਨਾਲ ਫਿਰਦੇ ਨੇ, ਉਹ ਵੀ ਚਲੋ ਮੋਤਬਰ ਬੰਦੇ ਨੇ, ਸਿਆਣੇ ਬੰਦੇ ਨੇ, ਮੇਰੇ ਹਿਸਾਬ ਨਾਲ ਤਾਂ ਸਿਆਣੇ ਨੇ, ਪਰ ਉਹਨਾਂ ਨੂੰ ਵੀ ਨਹੀਂ ਸਮਝ ਆ ਰਹੀ ਵੀ ਪ- ਜਿਹੜੀ ਪੰਚਾਇਤ ਆ ਪਿੰਡ ਦੀ ਵੀ ਉਹ ਹੁੰਦੀ ਕੀ ਆ।
ਹੂੰ ਹੂੰ ਹੂੰ
ਆਪ ਵੀ ਮੋਤਬਰ ਬੰਦੇ ਨੇ, ਉਹ ਸਾਡੇ ਪਿੰਡ ਦਾ ਮਾਹੌਲ ਖਰਾਬ ਕਰ ਰਹੇ ਨੇ।
ਹੂੰ ਹੂੰ
ਰੋਕਣਾ ਤਾਂ ਉਹਨਾਂ ਨੇ ਕੀ ਦੀ ਸਮਾਂ ਨਾਲ ਇਹ ਪਾਵਰ 'ਚ ਨੇ ਉਹ ਅੱਜ ਦੇ ਟਾਈਮ 'ਚ, ਉਹਨੂੰ ਹੋਰ ਸ਼ੈਹਾਂ ਦੇ ਰਹੇ ਨੇ, ਪਿੰਡ ਦਾ ਮਾਹੌਲ ਖਰਾਬ ਕਰ ਰਹੇ ਨੇ ਉਹ ਸਾਡੇ ਦਾ।
ਹੂੰ ਪਰ ਗੱਲ ਇਹ ਵੀ ਚੱਲ ਰਹੀ ਹੈ ਜੀ, ਇਲਾਕੇ 'ਚ ਡਰ ਦਾ ਮਾਹੌਲ ਆ, ਕਹਿੰਦੇ ਮੇਲੇ ਤੇ ਜਾਵਾਂਗੇ ਲੜਾਈ ਹੋਊਗੀ, ਕੁਝ ਵੀ ਹੋ ਸਕਦਾ ਏ, ਇਦਾਂ ਦੀਆਂ ਚਰਚਾਵਾਂ ਵੀ ਚੱਲ ਰਹੀਆਂ ਨੇ।
ਨਹੀਂ, ਅਸੀਂ ਜੀ ਦੇਖੋ ਪ੍ਰਸ਼ਾਸਨ ਨੂੰ ਲਿਖ ਕੇ ਵੀ ਦੇ ਚੁੱਕੇ ਹਾਂ ਵੀ ਸਾਨੂੰ ਉੱਥੇ ਪੁਲਿਸ ਫੋਰਸ ਦਾ ਵੀ ਥੋੜਾ ਵਧੀਆ ਪ੍ਰਬੰਧ ਹੋਣਾ ਚਾਹੀਦਾ।
ਹੂੰ
ਕੱਲ੍ਹ ਨੂੰ ਕੋਈ ਹੁੱਲੜਬਾਜ਼ੀ ਕਰੂਗਾ ਸਾਡਾ ਕੋਈ ਬੰਦਾ, ਕੋਈ ਮੇਰੀ ਪੰਚਾਇਤ ਦਾ ਜਾਂ ਜਿਹੜੇ ਮੇਰੇ ਨਾਲ ਨੇ ਕੋਈ ਉਹ ਕਰੂਗਾ, ਮੈਂ ਤਾਂ ਇਸ ਤਾਂ ਲਿਖ ਕੇ ਦੇ ਚੁੱਕਿਆ ਵੀ ਡੰਡਾ ਫੇਰ ਕੇ ਅੰਦਰ ਦੇ ਦਿਓ, ਚਾਹੇ ਹਫਤਾ ਦਸ ਦਿਨ ਜੋ ਵੀ ਕਾਰਵਾਈ ਆ ਜੇਲ੍ਹ 'ਚ ਸਿੱਟ ਦੇਣਾ। ਅਸੀਂ ਪੰਚਾਇਤ ਪੁਲਿਸ ਦਾ ਫੁੱਲ ਸਹਿਯੋਗ ਦੇਵਾਂਗੇ।
ਜੀ ਜਸਪ੍ਰੀਤ ਜੀ, ਲੋਕਾਂ 'ਚ ਡਰ ਦਾ ਮਾਹੌਲ ਆ ਕਿ ਮਾਹੌਲ ਖਰਾਬ ਹੋ ਸਕਦਾ, ਲੜਾਈ ਹੋ ਸਕਦੀ ਆ, ਲੋਕ ਬੜੀ ਦੂਰੋਂ ਦੂਰੋਂ ਪਹੁੰਚਦੇ ਸੀ, ਇਹਦੇ ਨਾਲ ਤਾਂ ਮੇਲਾ ਵੀ ਜੀ ਖਰਾਬ ਹੋਊਗਾ ਜਿੱਦਾਂ ਦਾ ਮਾਹੌਲ ਬਣ ਰਿਹਾ।
ਬਿਲਕੁਲ ਬਈ ਜੀ, ਮੇਲਾ ਖਰਾਬ ਹੋਣਾ ਜਦੋਂ ਹੁਣ ਪੰਚਾਇਤ ਦਾ ਪੰਚਾਇਤ ਦੀ ਜਗ੍ਹਾ ਉਹਦੇ ਵਿੱਚ ਪੰਚਾਇਤ ਨੂੰ ਮਨਜ਼ੂਰੀ ਆ, ਜੋ ਮਰਜ਼ੀ ਕਰੇ।
ਹੂੰ
ਕੋਈ ਤੀਜਾ ਬੰਦਾ ਜਾਂ ਪਿੰਡ ਚੋਂ ਉੱਠ ਕੇ ਹਰੇਕ ਇਹ ਕਹਿ ਦਿੰਦਾ ਮੈਂ ਟੂਰਨਾਮੈਂਟ ਕਰਾਊਂ, ਇਹ ਗੱਲਾਂ ਗਲਤ ਨੇ।
ਹੂੰ
ਅਸੀਂ ਤਿੰਨ ਦਿਨ ਦਾ ਟੂਰਨਾਮੈਂਟ ਰੱਖਿਆ, ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਿ- ਨਿਸ਼ਾ ਦਿਸ਼ਾ ਨਿਰਦੇਸ਼ਾਂ ਅਨੁਸਾਰ ਰੱਖਿਆ।
ਦਿਸ਼ਾ ਨਿਰਦੇਸ਼। ਹੂੰ
ਉਹਨਾਂ ਨੇ ਕਿਹਾ ਵੀ ਪਿੰਡਾਂ ਦੇ ਵਿੱਚ ਗਰਾਊਂਡ ਖਾਲੀ ਹੋ ਰਹੇ ਨੇ, ਜਿਹੜੇ ਨਵੀਂ ਪਨੀਰੀ ਆਪਣੀ ਉਹ ਖੇਡਾਂ ਵੱਲ ਵਧੇ ਨਹੀਂ ਰਹੀ।
ਹੂੰ ਹੂੰ
ਅਸੀਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਬੱਤੀ ਕਿਲੋ, ਸੈਂਤੀ ਕਿਲੋ, ਬਿਆਲੀ ਕਿਲੋ ਜਿਵੇਂ ਉਹਨਾਂ ਨੇ ਕਿਹਾ ਸੀ, ਅਸੀਂ ਉਹ ਦਿਸ਼ਾ ਨਿਰਦੇਸ਼ਾਂ ਅਨੁਸਾਰ ਟੂਰਨਾਮੈਂਟ ਕਰਵਾ ਰਹੇ ਹਾਂ। ਸਾਨੂੰ ਪ੍ਰਸ਼ਾਸਨ ਦਾ ਵੀ ਪੂਰਾ ਸਹਿਯੋਗ ਆ। ਪ੍ਰਸ਼ਾਸਨ ਨੂੰ ਅਸੀਂ ਲਿਖਤੀ ਰੂਪ 'ਚ ਵੀ ਦੇ ਚੁੱਕੇ ਹਾਂ ਵੀ ਕੋਈ ਵੀ ਸ਼ਰਾਰਤੀ ਅਨਸਰ ਕਿਸੇ ਵੀ ਕਿਸਮ ਦਾ ਚੱਕ ਕੇ ਅੰਦਰ ਦੇ ਦਿਓ, ਜਿਹੜਾ ਵੀ ਉੱਥੇ ਸ਼ਰਾਰਤ ਕਰਦਾ।
ਜੀ ਜੀ। ਫਿਲਹਾਲ ਦੂਜੀ ਧਿਰ ਕੀ ਕਹਿੰਦੀ ਆ, ਪ੍ਰਸ਼ਾਸਨ ਕੀ ਕਹਿੰਦਾ ਹੈ, ਉਹਨਾਂ ਨਾਲ ਵੀ ਗੱਲ ਕਰਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ।